ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਕਸ਼ਮੀਰ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਬਹੁਤ ਮੰਦਭਾਗੀ ਘਟਨਾ ਹੋਈ, ਜਿਸ ਨੂੰ ਕਿ ਸਾਰੀ ਦੁਨੀਆ ਦੇਖ ਰਹੀ ਹੈ ਨੈਟ ਦੇ ਉੱਤੇ। ਬਹੁਤ ਹੀ ਮੰਦਭਾਗੀ ਘਟਨਾ ਕਿ ਪਰਿਵਾਰਾਂ ਨੂੰ ਸਿੱਧਾ ਹੀ ਗੋਲੀਆਂ ਮਾਰ ਕੇ ਔਰ ਪੁੱਛ-ਪੁੱਛ ਕੇ ਮਾਰ ਕੇ ਮਾਰਿਆ। ਅਤੀ ਨਿੰਦਣਯੋਗ ਘਟਨਾ ਹੋਈ ਹੈ। ਫਿਰ ਵਿਚਾਰੇ ਕਿਸੇ ਦਾ ਕੋਈ ਨਵਾਂ ਵਿਆਹ ਹੋਇਆ, ਕਿਸੇ ਦਾ ਕੁਛ, ਕਿਸੇ ਦਾ ਕੁਛ, ਉਹ ਘਰਾਂ ਦੇ ਘਰ ਉਜਾੜ ਦਿੱਤੇ ਤੇ ਕਿਸੇ ਨੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਬੜੇ ਦੁੱਖ ਦੀ ਗੱਲ ਹੋਈ ਹੈ ਕਿ ਸਾਡੇ ਪੰਜਾਬ ਦੇ ਵਿੱਚੋਂ ਲੰਘ ਕੇ ਗਏ ਬੰਦੇ ਕੁਛ ਉੱਥੇ ਜਿਹੜੇ ਗਏ ਘੁੰਮਣ ਵਾਸਤੇ, ਔਰ ਕਸ਼ਮੀਰ ਨੂੰ ਇੱਕ ਟੂਰਿਸਟ ਦੀ ਇਨਕਮ ਹੈ ਵੀ ਜਿਹੜੇ ਘੁੰਮਣ ਜਾਣਗੇ, ਟੂਰਿਸਟ ਜਾਂਦੇ ਨੇ ਤੇ ਉੱਥੇ ਇਨਕਮ ਹੁੰਦੀ ਤੇ ਉਹ ਖਾਂਦੇ ਨੇ। ਦੁਨੀਆ ਬੜੇ ਚਾਅ ਨਾਲ ਘੁੰਮਣ ਗਈ, ਕਸ਼ਮੀਰ ਚੱਲੇ ਜੀ, ਕਸ਼ਮੀਰ ਚੱਲੇ ਜੀ, ਘੁੰਮਣ ਚੱਲੇ ਆ ਜੀ। ਤੇ ਘੁੰਮਣ ਜਾਣ ਦਾ ਇਹ ਰਿਜ਼ਲਟ ਹੋ ਗਿਆ, ਜਿੱਦਾਂ ਕਿ ਕਹਿ ਦਈਏ ਆਪਾਂ, ਕਸ਼ਮੀਰ ਨੂੰ ਨਜ਼ਰ ਹੀ ਲੱਗ ਗਈ ਹੈ। ਇਸ ਤੋਂ ਪਹਿਲਾਂ, ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖੋ, ਰਾਮਬਾਨ ਦੇ ਕੋਲ ਬੱਦਲ ਫਟਣ ਦੇ ਨਾਲ ਕਿੰਨੀ ਦੁਨੀਆ ਮਰ ਗਈ। ਉਸ ਤੋਂ ਬਾਅਦ ਇਹ ਘਟਨਾ ਹੋ ਗਈ। ਉਸ ਤੋਂ ਬਾਅਦ ਇਹ ਦੇਖੋ ਕਦੋਂ ਦਾ J&K ਦੇ ਵਿੱਚ ਇਹ ਚੱਲ ਰਿਹਾ, ਕਦੀ ਕੋਈ ਮਾਰਤੇ, ਦੋ ਮਾਰਤੇ, ਚਾਰ ਮਾਰਤੇ, ਪੰਜ ਮਾਰਤੇ। ਬਹੁਤ ਮਾੜੀ ਘਟਨਾ ਹੋ ਰਹੀ ਹੈ। ਸੇਮ ਸਾਡੇ ਪੰਜਾਬ ਨਾਲ ਵੀ ਹੋ ਰਹੀ ਹੈ। ਪੰਜਾਬ 'ਚ ਕਦੀ ਕੋਈ ਨੂੰ ਮਾਰ ਦਿੱਤਾ, ਕਦੀ ਕੋਈ ਨੂੰ ਮਾਰਤਾ। ਚਿੱਟਾ ਖਤਮ ਤੇ ਕਰਨ ਵਾਲਾ ਪਾਸੇ ਰਹਿ ਗਿਆ, ਹੋਰ ਹੀ ਦੁਨੀਆ ਬੜੀ ਮਰਨਾ ਸ਼ੁਰੂ ਹੋ ਗਈ ਹੈ। ਸੋ ਮੇਰੇ ਦੇਸ਼ ਦੇ ਵਾਸੀਓ, ਥੋੜ੍ਹਾ ਇਹਦੇ ਵੱਲ ਧਿਆਨ ਦਿਓ ਔਰ ਡਟ ਕੇ ਲੜਾਈ ਕਰੋ ਔਰ ਇਹ ਜਿਹੜੇ ਇਹੋ ਜਿਹੇ ਗੰਦੇ ਅਨਸਰ ਹੈ, ਇਹਨਾਂ ਬਾਰੇ ਘੋਖ ਕੀਤੀ ਜਾਏ। ਇਹ ਜੇ ਆਪਾਂ ਕਹੀਏ ਸਰਕਾਰਾਂ, ਕੱਲੀਆਂ ਸਰਕਾਰਾਂ ਵੀ ਕੀ ਕਰਨ, ਜੇ ਅਸੀਂ ਸਾਰੇ ਰਲ ਮਿਲ ਕੇ ਸਾਥ ਦਈਏ, ਸਾਥ ਦੇਣ ਦਾ ਇਹ ਰਿਜ਼ਲਟ ਹੋਏਗਾ ਕਿ ਘੱਟ ਤੋਂ ਘੱਟ ਅਸੀਂ ਆਰਾਮ ਨਾਲ ਸੌਂ ਤੇ ਸਕਾਂਗੇ ਘਰ, ਘਰੋਂ ਬਾਹਰ ਕਿਤੇ ਜਾ ਤੇ ਸਕਾਂਗੇ, ਨਿਕਲ ਤੇ ਸਕਾਂਗੇ। ਇਸ ਤਰੀਕੇ ਨਾਲ ਤੇ ਘਰੋਂ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਜਾਏਗਾ। ਸੋ ਮੇਰੇ ਦੇਸ਼ ਵਾਸੀਓ, ਥੋੜ੍ਹਾ ਜਿਹਾ ਇਸ ਵੱਲ, ਥੋੜ੍ਹਾ ਜਿਹਾ ਨਹੀਂ, ਦਿਲੋਂ ਧਿਆਨ ਦਿਓ ਔਰ ਦਿਲੋਂ ਕੋਸ਼ਿਸ਼ ਕਰੋ ਇਹਨੂੰ ਖਤਮ ਕਰਨ ਦੀ। ਜੇ ਮਰਦੇ ਪਏ ਨੇ, ਜੇ ਕਸ਼ਮੀਰ 'ਚ ਬੜੇ ਮਰੇ ਨੇ, ਉਹ ਵੀ ਸਾਡੇ ਹੀ ਭਰਾ ਨੇ। ਕਸ਼ਮੀਰ 'ਚ ਤਾਂ ਡਬਲ ਲੜਾਈ ਹੋ ਗਈ, ਉਧਰ ਬਾਰਡਰ ਦੀ ਲੜਾਈ ਹੋ ਗਈ, ਉਧਰ ਕਸ਼ਮੀਰ 'ਚ ਰਹਿਣ ਵਾਲਿਆਂ ਦੀ ਲੜਾਈ ਹੋ ਗਈ, ਉਧਰ ਕਸ਼ਮੀਰ 'ਚ ਜਿਹੜੇ ਘੁੰਮਣ ਗਏ ਉਹਨਾਂ ਦੀ ਲੜਾਈ ਹੋ ਗਈ। ਤੇ ਫਿਰ ਦੇਖੋ, ਜੇ ਕਸ਼ਮੀਰ 'ਚ ਕੋਈ ਘੁੰਮਣ ਜਾਏਗਾ, ਜਾਣਾ ਤੇ ਪੰਜਾਬ ਸਾਡੇ ਦੇ ਵਿੱਚੋਂ ਲੰਘ ਕੇ ਈ ਹੈ। ਜੇ ਸਾਡੇ ਪੰਜਾਬ 'ਚੋਂ ਲੰਘ ਕੇ ਜਾਣਗੇ ਟੂਰਿਸਟ, ਤੇ ਸਾਡੇ ਪੰਜਾਬ ਦੇ ਕਿਤੇ ਢਾਬੇ ਤੇ ਰੁਕਣਗੇ, ਕਿਤੇ ਰੁਕਣਗੇ, ਕੋਈ ਸਾਡੇ ਪੰਜਾਬ ਨੂੰ ਵੀ ਕਮਾਈ ਹੋਏਗੀ। ਜੇ ਦਿੱਲੀ ਵਾਲੇ ਪਾਸੇ ਆਉਣਗੇ, ਹਰਿਆਣੇ 'ਚ ਰੁਕਣਗੇ, ਹਰਿਆਣੇ ਨੂੰ ਵੀ ਕੋਈ ਕਮਾਈ ਹੋਏਗੀ। ਸੋ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਇਸ ਚੀਜ਼ ਵੱਲ ਗੌਰ ਕਰੀਏ। ਤੇ ਮੈਂ ਆਪਣੀ ਸਰਕਾਰ ਨੂੰ ਔਰ ਪੁਲਿਸ ਅਫਸਰਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਔਰ ਕਹਿੰਦੇ ਹਾਂ, ਇੱਕ ਮੰਗ ਕਰਦੇ ਹਾਂ ਕਿ ਜਿੰਨੇ ਵੀ ਹਾਈ ਪ੍ਰੋਫਾਈਲ, ਹਾਈ ਟੈਕ ਨਾਕੇ ਲੱਗੇ ਨੇ, ਇਹਨਾਂ ਸਾਰਿਆਂ ਦੇ ਵੀ ਪ੍ਰੋਪਰ ਚੈਕਿੰਗ ਕੀਤੀ ਜਾਵੇ ਕਿ ਇਧਰੋਂ ਵੀ ਕੋਈ ਨਾ ਜਾਇਆ ਜਾਵੇ। ਹੋ ਸਕਦਾ ਮਾੜਾ ਅਨਸਰ ਕੀ ਪਤਾ ਕਿੱਧਰੋਂ ਆਇਆ, ਕਿੱਧਰੋਂ ਗਿਆ, ਇਹਦੇ ਬਾਰੇ ਤੇ ਪਤਾ ਨਹੀਂ, ਪਰ ਹੋਇਆ ਬਹੁਤ ਮਾੜਾ। ਸੋ ਮੈਂ ਬਹੁਤ ਦੁੱਖ ਦੀ ਘਟਨਾ ਹੋਈ ਹੈ। ਮੈਂ ਅਤੀ ਦੁਖੀ ਹਿਰਦੇ ਨਾਲ ਇਹ ਗੱਲ ਕਹੀ ਹੈ, ਕਿਉਂਕਿ ਸਾਡਾ ਇੱਕ ਨਵਾਂ ਵਿਆਹ ਵਾਲਾ ਨੇਵੀ ਵਾਲਾ ਅਫਸਰ ਸੀ, ਲੈਫਟੀਨੈਂਟ ਕੋਈ, ਉਹ ਵੀ ਵਿਚਾਰਾ ਮਾਰ ਦਿੱਤਾ ਉੱਥੇ। ਅਜੇ ਵਿਚਾਰੀ ਦੇ ਚੂੜਾ ਵੀ ਨਹੀਂ ਸੀ ਲੱਥਿਆ ਹੱਥਾਂ ਦੇ ਵਿੱਚੋਂ, ਚੂੜਾ ਲਾਲ ਪਾਇਆ। ਔਰ ਇਹੋ ਜਿਹੀਆਂ ਬਹੁਤ ਮਾੜੀਆਂ ਘਟਨਾ ਹੋ ਰਹੀਆਂ ਔਰ ਦੁੱਖ ਆਉਂਦਾ ਵੀ ਯਾਰ ਕੀ ਹੋ ਰਿਹਾ ਸਾਡੇ ਮੁਲਕ ਨਾਲ। ਮੁਲਕ ਦੁਨੀਆ ਛੱਡ ਛੱਡ ਕੇ ਜਾ ਰਹੀ ਸਿਰਫ ਇਹਨਾਂ ਗੱਲਾਂ ਕਰਕੇ। ਸੋ ਸਾਰੇ ਰਲ ਮਿਲ ਕੇ ਮੁਲਕ ਬਚਾ ਲਈਏ, ਸਟੇਟਾਂ ਨੂੰ ਬਚਾ ਲਈਏ, ਆਪਣਾ ਪੰਜਾਬ ਬਚਾ ਲਈਏ। ਸੋ ਮੇਰੇ ਵੀਰੋ, ਸਾਰੇ ਰਲ ਮਿਲ